ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH. ਪੁਲਿਸ ਤੋਂ ਬੇਖੌਫ ਹੋ ਕੇ ਬਰੀਵਾਲਾ ਵਿਖੇ ਕਿਸਾਨਾਂ ਦੇ ਖੇਤਾਂ ਵਿੱਚੋਂ ਪੰਜ ਟਰਾਂਸਫਾਰਮਰਾਂ ਵਿੱਚੋਂ ਤਾਂਬਾ ਚੋਰੀ ਕੀਤਾ ਗਿਆ ਚੋਰਾਂ ਵੱਲੋਂ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੀ ਸਬ ਤਹਿਸੀਲ ਮੰਡੀ ਬਰੀਵਾਲਾ ਥਾਣਾ ਵਿੱਚ ਪੈਂਦੇ ਪਿੰਡ ਬਰੀਵਾਲਾ ਕਿਸਾਨਾਂ ਦੇ ਖੇਤਾਂ ਵਿੱਚੋਂ ਚੋਰਾਂ ਵੱਲੋਂ ਬੀਤੀ ਰਾਤ ਕਿਸਾਨਾਂ ਦੇ ਖੇਤਾਂ ਵਿੱਚੋਂ ਇੱਕੋ ਵਾਰ ਪੰਜ ਟਰਾਂਸਫਾਰਮਰਾਂ ਵਿੱਚੋਂ ਤਾਂਬਾ ਚੋਰੀ ਕੀਤੇ ਜਾਣ ਦੀ ਖਬਰ ਸਾਹਮਣੇ ਆਈ ਹੈ। ਜ਼ਿਕਰਯੋਗ ਹੈ ਕਿ ਸਬ ਤਹਿਸੀਲ ਮੰਡੀ ਬਰੀਵਾਲਾ ਇਲਾਕੇ ਵਿੱਚ ਸਭ ਤੋਂ ਵੱਡੀ ਵਾਰਦਾਤ ਅਤੇ ਪਹਿਲੀ ਵਾਰ ਵਾਪਰੀ ਹੈ ਅਤੇ ਚੋਰਾਂ ਵੱਲੋਂ ਪੁਲਿਸ ਤੋਂ ਬੇਖੌਫ ਹੋ ਕੇ ਕਈ ਕਿਸਾਨਾਂ ਦੇ ਖੇਤਾਂ ਵਿੱਚੋਂ ਬਿਜਲੀ ਮਹਿਕਮੇ ਵੱਲੋਂ ਮੋਟਰਾਂ ਨੂੰ ਸਪਲਾਈ ਦੇਣ ਲਈ ਲਗਾਏ ਪੰਜ ਟਰਾਂਸਫਾਰਮਰਾਂ ਵਿੱਚੋਂ ਤਾਂਬਾ ਚੋਰੀ ਕੀਤਾ ਗਿਆ ਹੈ। ਪੀੜਤ ਕਿਸਾਨਾਂ ਵੱਲੋਂ ਚੋਰਾਂ ਵਿਰੁੱਧ ਥਾਣਾ ਮੰਡੀ ਬਰੀਵਾਲਾ ਵਿਖੇ ਸ਼ਿਕਾਇਤ ਦਰਜ ਕਰਵਾਈ ਜਾ ਚੁੱਕੀ ਹੈ। ਮੰਡੀ ਬਰੀਵਾਲਾ ਤੋਂ ਪੱਤਰਕਾਰ ਪ੍ਰਦੀਪ ਕੁਮਾਰ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ। ਦਰਸ਼ਕਾਂ ਨੂੰ ਦੱਸਿਆ ਜਾਂਦਾ ਹੈ ਕਿ ਮੰਡੀ ਬਰੀਵਾਲਾ ਵਾਲੇ ਸੂਏ ਦੇ ਆਸ-ਪਾਸ ਬੀਤੀ ਰਾਤ ਚੋਰਾਂ ਵੱਲੋਂ ਕਿਸਾਨਾਂ ਦੇ ਖੇਤਾਂ ਵਿੱਚ ਸਿੰਚਾਈ ਲਈ ਮੋਟਰਾਂ ਚਲਾਉਣ ਵਾਲੇ ਪੰਜ ਟਿਊਬਵੈੱਲਾਂ ਉੱਪਰੋਂ ਟਰਾਂਸਫਾਰਮਰ ਲਾਹ ਕੇ ਚੋਰਾਂ ਵੱਲੋਂ ਤਾਂਬਾ ਚੋਰੀ ਕੀਤੇ ਜਾਣ ਦੀ ਖਬਰ ਸਾਹਮਣੇ ਆਈ ਹੈ। ਤਸਵੀਰਾਂ ਮੁਤਾਬਕ ਚੋਰਾਂ ਵੱਲੋਂ ਇਸ ਅੰਜਾਮ ਨੂੰ ਰਾਤ ਕਾਰਵਾਈ ਕੀਤੀ ਗਈ, ਅੰਜਾਮ ਦਿੱਤਾ ਗਿਆ ਅਤੇ ਆਹ ਤਸਵੀਰਾਂ ਮੁਤਾਬਕ ਜਿੰਨਾ ਟਰਾਂਸਫਾਰਮਰ ਦਾ ਜਿਹੜਾ ਸਮਾਨ ਆ ਉਹ ਖਿਲਰਿਆ ਦਿਖਾਈ ਦੇ ਰਿਹਾ। ਇਸ ਇਲਾਕੇ ਦੇ ਵਿੱਚ ਸਭ ਤੋਂ ਇਹ ਪਹਿਲੀ ਚੋਰੀ ਅਤੇ ਵੱਡੀ ਕਹੀ ਜਾ ਸਕਦੀ ਹੈ, ਕਿਉਂਕਿ ਇਸ ਤੋਂ ਪਹਿਲਾਂ ਅੱਗੇ ਇਸ ਇਲਾਕੇ ਦੇ ਵਿੱਚ ਬੇਖੌਫ ਕਿਸਾਨਾਂ ਦੀਆਂ ਮੋਟਰਾਂ ਤੇ ਟਰਾਂਸਫਾਰਮਰ ਜਿਹੜੇ ਉਹ ਸੁਰੱਖਿਅਤ ਸਨ, ਕਦੇ ਵੀ ਕੋਈ ਇਹੋ ਜਿਹੀ ਘਟਨਾ ਨਹੀਂ ਵਾਪਰੀ ਸੀ। ਪਰ ਇਸ ਵੇਲੇ ਦਿਖਾਇਆ ਜਾਂਦਾ ਵੀ ਇਸ ਪੋਲਾਂ ਦੇ ਉੱਪਰੋਂ ਚੋਰਾਂ ਵੱਲੋਂ ਜਿਹੜੇ ਟਰਾਂਸਫਾਰਮਰ ਆ ਉਹ ਚੋਰੀ ਕਰਕੇ ਤਾਂਬਾ ਜਿਹੜਾ ਉਹ ਲਿਜਾਇਆ ਗਿਆ ਹੈ ਅਤੇ ਟਰਾਂਸਫਾਰਮਰ ਦੇ ਜਿਹੜੇ ਖੋਲ ਆ ਉਹ ਖੇਤਾਂ ਦੇ ਵਿੱਚ ਹੀ ਸੁੱਟ ਦਿੱਤੇ ਗਏ ਹਨ। ਕਿਸੇ ਖੋਲ ਦੇ ਵਿੱਚੋਂ ਦਿਖਾਇਆ ਜਾਂਦਾ ਹੈ ਕਿ ਤੇਲ ਥੱਲੇ ਡੋਲ੍ਹ ਦਿੱਤਾ ਗਿਆ ਅਤੇ ਕਿਸੇ ਦੇ ਵਿੱਚੋਂ ਤੇਲ ਜਿਹੜਾ ਉਹ ਵਿੱਚ ਹੀ ਪਿਆ ਦਿਖਾਈ ਦਿੰਦਾ ਹੈ। ਸੋ ਇਹ ਬਹੁਤ ਵੱਡੀ ਅਤੇ ਪਹਿਲੀ ਚੋਰੀ ਇਸ ਇਲਾਕੇ ਦੇ ਵਿੱਚ ਜਿਹੜਾ ਕਿਸਾਨਾਂ ਦੀਆਂ ਮੋਟਰਾਂ ਨੂੰ ਖੇਤਾਂ ਦੇ ਵਿੱਚ ਧਾਵਾ ਬੋਲਿਆ ਗਿਆ।
ਹੁਣ ਦੇਖਣਾ ਇਹ ਜ਼ਰੂਰੀ ਹੈ ਕਿ ਇਹ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਕਿਉਂ ਆ, ਕਿਉਂਕਿ ਪੁਲਿਸ ਪ੍ਰਸ਼ਾਸਨ ਦਾ ਡਰ ਨਹੀਂ ਲੱਗ ਰਿਹਾ ਇਹਨਾਂ ਨੂੰ, ਬੇਖੌਫ ਹੋ ਕੇ ਚੋਰੀਆਂ ਕਰ ਰਹੇ ਆ।